ਮਧੋਕੜੀ ਨਾਨਾ ਬਿਧ ਕੋ ਨਾਜ, ਦਾਵਾ ਕਾਹੂ ਕੋ ਨਹੀਂ। ਵੱਡਾ ਦੇਸ ਵੱਡ ਰਾਜ, ਕਬੀਰ ਜਬ ਤੁਮ ਆਏ ਜਗਤ ਮੈਂ। ਕਬੀਰ ਜਬ ਤੁਮ ਆਏ ਜਗਤ ਮਹਿ, ਜਗ ਹਸੈ ਤੁਮ ਰੋਏ। ਐਸੀ ਕਰਨੀ ਕਰ ਚਲੋ, ਤੁਮ ਹਸੈ ਜਗ ਰੋਏ। ਵੱਡਾ ਦੇਸ ਤੇ ਵੱਡਾ ਹੈ ਰਾਜ, ਰੱਬ ਦੇ ਪਿਆਰਿਆਂ ਦਾ। ਵੱਡਾ ਦੇਸ ਤੇ ਵੱਡਾ ਹੈ ਰਾਜ, ਰੱਬ ਦੇ ਪਿਆਰਿਆਂ ਦਾ।
ਵੱਡਾ ਦੇਸ ਤੇ ਵੱਡਾ ਹੈ ਰਾਜ, ਰੱਬ
ਰੱਬ ਦੇ ਪਿਆਰਿਆਂ ਦਾ।
ਵੱਡਾ ਦੇਸ ਤੇ ਵੱਡਾ ਹੈ ਰਾਜ, ਰੱਬ ਦੇ ਪਿਆਰਿਆਂ ਦਾ। ਰੱਬ ਦੇ ਪਿਆਰਿਆਂ ਦਾ।
ਵੱਡਾ ਦੇਸ ਤੇ ਵੱਡਾ ਹੈ ਰਾਜ, ਰੱਬ ਦੇ ਪਿਆਰਿਆਂ ਦਾ। ਵੱਡਾ ਦੇਸ ਤੇ ਵੱਡਾ ਹੈ ਰਾਜ, ਰੱਬ ਦੇ ਪਿਆਰਿਆਂ ਦਾ।
ਦੇਸ ਤੇ ਵੱਡਾ ਹੈ ਰਾਜ, ਪਿਆਰਿਆਂ ਦਾ। ਵੱਡਾ ਦੇਸ ਤੇ ਵੱਡਾ ਹੈ ਰਾਜ, ਰੱਬ ਦੇ ਪਿਆਰਿਆਂ ਦਾ।
ਵੱਡਾ ਦੇਸ ਤੇ ਵੱਡਾ ਹੈ ਰਾਜ, ਵੱਡਾ ਦੇਸ ਤੇ ਵੱਡਾ ਹੈ ਰਾਜ।
ਦੇਸ ਤੇ ਵੱਡਾ ਹੈ ਰਾਜ, ਵੱਡਾ ਦੇਸ ਤੇ ਵੱਡਾ ਹੈ ਰਾਜ।
ਵੱਡਾ ਦੇਸ ਤੇ ਵੱਡਾ ਹੈ ਰਾਜ, ਰੱਬ ਦੇ ਪਿਆਰਿਆਂ ਦਾ। ਵੱਡਾ ਦੇਸ ਤੇ ਵੱਡਾ ਹੈ ਰਾਜ, ਰੱਬ ਦੇ ਪਿਆਰਿਆਂ ਦਾ।
ਦੇਸ ਤੇ ਵੱਡਾ ਹੈ ਰਾਜ,
ਜੀ ਰੱਬ ਦੇ ਪਿਆਰਿਆਂ ਵੱਡਾ ਦੇਸ ਤੇ
ਦਾ। ਵੱਡਾ ਹੈ ਰਾਜ, ਰੱਬ ਦੇ ਪਿਆਰਿਆਂ ਦਾ।
ਕਬੀਰ ਭਲੀ ਮਧੋਕੜੀ ਨਾਨਾ ਬਿਧ ਕੋ ਨਾਜ, ਦਾਵਾ ਕਾਹੂ ਕੋ ਨਹੀਂ ਵੱਡਾ ਦੇਸ ਵੱਡ ਰਾਜ। ਕਬੀਰ ਸਾਹਿਬ ਜੀ ਦਾ ਇਹ ਬਚਨ ਹੈ, ਜਿਸ ਦੇ ਮਨ ਵਿੱਚ ਕੋਈ ਦਾਵਾ ਨਾ ਹੋਵੇ, ਹਉਮੈ ਬਿਲਕੁਲ ਇਸ ਦਾ ਨਾਸ ਹੋ ਜਾਏ, ਤੇ ਉਹ ਗੁਰਮੁਖਾਂ ਦਾ ਬਹੁਤ ਬੜਾ ਰਾਜ ਹੈ, ਬਹੁਤ ਬੜਾ ਦੇਸ਼ ਹੈ ਉਹਨਾਂ ਦਾ, ਉਹਨਾਂ ਦਾ ਕਦੇ ਵੀ ਨਾਸ ਨਹੀਂ ਹੁੰਦਾ। ਆਓ ਬੜੀ ਪਿਆਰੀ ਆਤਮਾ ਸੰਤ ਬਾਬਾ ਅਵਤਾਰ ਸਿੰਘ ਜੀ, ਜਿਵੇਂ ਫੁੱਲ ਦਾ ਸਮਾਂ ਬਹੁਤਾ ਲੰਮਾ ਨਹੀਂ ਹੁੰਦਾ ਹੈ, ਫੁੱਲ ਦਾ ਸਮਾਂ ਬਹੁਤ ਥੋੜਾ ਹੁੰਦਾ ਹੈ। ਉਹਦੇ ਵਿੱਚ ਜਿਹੜਾ ਇਤਰ ਹੁੰਦਾ ਹੈ ਉਹਦਾ ਸਮਾਂ ਬਹੁਤ ਲੰਮਾ ਹੁੰਦਾ ਹੈ। ਇਸੇ ਤਰ੍ਹਾਂ ਦੁੱਧ ਹੈ, ਦੁੱਧ ਦਾ ਸਮਾਂ ਤੁਸੀਂ ਇੱਕ ਦਿਨ ਵੀ ਧਿਆਨ ਨਾ ਦਿਓ, ਵਰਤਣ ਦੇ ਯੋਗ ਨਹੀਂ ਰਹਿੰਦਾ। ਫਿਰ ਜੇ ਇਸ ਨੂੰ ਸੰਭਾਲਿਆ ਜਾਵੇ ਤੇ ਦੁੱਧ ਤੋਂ ਸੌ ਪਦਾਰਥ ਬਣਦਾ ਭਾਈ। ਜਿਵੇਂ ਘਿਓ ਦਾ ਤੱਤ ਹੈ, ਉਹਨੂੰ ਜਿੱਥੇ ਮਰਜ਼ੀ ਰੱਖੀ ਜਾਓ, ਬਹੁਤ ਲੰਮੇ ਸਮੇਂ ਲਈ ਹੈ ਉਹ। ਇਸ ਤਰ੍ਹਾਂ ਸਰੀਰ ਦਾ ਸਮਾਂ ਬਹੁਤ ਥੋੜ੍ਹਾ ਹੈ ਭਾਈ। ਧਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ, ਪੱਬਣ ਕੇਰੇ ਪਤ ਜਿਉ ਟਲ ਟੁਲ ਜੁੰਮਣ ਹਾਰ। ਰੰਗ ਮਾਣ ਲੈ ਪਿਆਰਿਆ ਜਾ ਜੋਬਨ ਨਾ ਹੋਲਾ, ਦਿਨ ਥੋਰੜੇ ਥੱਕੇ ਭਇਆ ਪੁਰਾਣਾ ਚੋਲਾ। ਸਰੀਰ ਦਾ ਸਮਾਂ ਬਹੁਤ ਥੋੜਾ ਹੈ। ਸਰੀਰ ਕਰਕੇ ਉਹ ਹੋ ਸਕਦਾ ਜੋ ਸਦਾ ਹੀ ਰਹੇ। ਜਿਵੇਂ ਬਾਬਾ ਅਵਤਾਰ ਸਿੰਘ ਜੀ, ਆਪ ਸੰਗਤਾਂ ਨਗਰ ਦੀਆਂ ਇਲਾਕੇ ਦੀਆਂ ਜਾਣਦੀਆਂ। ਅਸੀਂ ਤੀਹ ਪੈਂਤੀ ਸਾਲ ਨਗਰ ਭੰਮੀਪੁਰੇ ਹਾਜ਼ਰੀ ਲਾਉਂਦੇ ਹੁੰਦੇ ਕੀਰਤਨ ਦੀ। ਬਾਬਾ ਅਵਤਾਰ ਸਿੰਘ ਜੀ ਨੇ ਕਹਿਣਾ ਕਿ ਅਸੀਂ ਉਦੋਂ ਛੋਟੇ ਛੋਟੇ ਹੁੰਦੇ ਸੁਣਨ ਜਾਂਦੇ ਹੁੰਦੇ ਕੀਰਤਨ, ਤੇ ਫਿਰ ਇੱਥੇ ਬੜੇ ਮਹਾਂਪੁਰਖਾਂ ਤੋਂ ਲੈ ਕੇ ਹਾਜ਼ਰੀ ਜਿੰਨਾ ਚਿਰ ਉਹ ਸਰੀਰ ਕਰਕੇ ਰਹੇ ਨੇ ਭਾਈ, ਬੇਅੰਤ ਪਰਉਪਕਾਰ ਕੀਤੇ ਨੇ। ਸਰਦੀਆਂ ਦੇ ਵਿੱਚ ਜਦੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਹੁੰਦੇ, ਉਹ ਹਫਤਾ ਦੀਵਾਨਾਂ ਦੀ ਹਾਜ਼ਰੀ ਵੱਡੇ ਪੱਧਰ ਤੇ, ਲੰਗਰ ਵੱਡੇ ਪੱਧਰ ਤੇ, ਦੂਰੋਂ ਨੇੜਿਓਂ ਜਥਿਆਂ ਨੂੰ ਬੜੇ ਪਿਆਰ ਦੇ ਨਾਲ ਬੁਲਾ ਕੇ, ਹਾਲਾਂਕਿ ਉਹ ਖੁਦ ਵਿਦਵਾਨ, ਖੁਦ ਉਹ ਕੀਰਤਨ ਦੀ ਧੁਨੀ ਗਜਾਉਂਦੇ ਗੱਜ ਵੱਜ ਕੇ। ਗੁਰਮੁਖਾਂ ਦੀ ਨਿਸ਼ਾਨੀ ਹੁੰਦੀ ਉਹਨਾਂ ਦੇ ਅੰਦਰ ਪ੍ਰੇਮ ਹੁੰਦਾ, ਨਿਮਰਤਾ ਹੁੰਦੀ, ਦਾਅਵਾ ਨਹੀਂ ਹੁੰਦਾ ਕਿਸੇ ਗੁਣ ਦਾ। ਇਸ ਕਰਕੇ ਆਓ ਉਹਨਾਂ ਦੀ ਮਿੱਠੀ ਤੇ ਪਿਆਰੀ ਯਾਦ ਦੇ ਵਿੱਚ ਅੰਮ੍ਰਿਤ ਵੇਲੇ ਤੋਂ ਕੀਰਤਨ ਦੀ ਹਾਜ਼ਰੀ ਸੰਗਤਾਂ ਭਰ ਰਹੀਆਂ ਨੇ। ਇਹੀ ਲਾਹਾ ਹੈ ਭਾਈ, ਇਹੀ ਸਾਡੇ ਨਾਲ ਜਾਣਾ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਤੇਰੇ ਕੰਮਾਂ ਨੇ ਨਾਲ ਨਹੀਂ ਜਾਣਾ, ਸਤ ਸੰਗ ਨਾਲ ਜਾਵੇਗਾ। ਤੇਰੇ ਕੰਮਾਂ ਨੇ ਨਾਲ ਨਹੀਂ ਜਾਣਾ, ਇਹ ਸਤ ਸੰਗ ਨਾਲ ਜਾਊਗਾ।
ਤੇਰੇ ਕੰਮਾਂ ਨੇ ਨਾਲ ਨਹੀਂ ਓ ਜਾਣਾ, ਸਤ ਸੰਗ ਨਾਲ ਜਾਊਗਾ। ਤੇਰੇ ਕੰਮਾਂ ਨੇ ਨਹੀਂ ਓ ਜਾਣਾ, ਸਤ ਸੰਗ ਨਾਲ ਜਾਊਗਾ। ਸੰਗ ਨਾਲ ਜਾਊਗਾ।
ਸਤ ਸੰਗ ਜੀ ਨਾਲ ਜਾਊਗਾ, ਸਤ ਸੰਗ ਜੀ ਨਾਲ ਜਾਊਗਾ।
ਓ ਸਤ ਸੰਗ ਜੀ ਨਾਲ ਜਾਊਗਾ, ਸਤ ਸੰਗ ਜੀ ਨਾਲ ਜਾਊਗਾ। ਜੀ ਨਾਲ ਜਾਊਗਾ।
ਕੰਮਾਂ ਨੇ ਨਾਲ ਨਹੀਂ ਜਾਣਾ, ਸਤ ਸੰਗ ਨਾਲ ਜਾਊਗਾ। ਤੇਰੇ ਕੰਮਾਂ ਨੇ ਨਾਲ ਨਹੀਂ ਜਾਣਾ, ਸਤ ਸੰਗ ਨਾਲ ਜਾਵੇਗਾ।
ਤੇਰੇ ਕੰਮਾਂ ਨੇ ਨਾਲ ਨਹੀਂ ਜਾਣਾ, ਸਤ ਸੰਗ ਨਾਲ ਜਾਊਗਾ।
ਜੀ ਤੇਰੇ ਕੰਮਾਂ ਨੇ ਨਾਲ।
ਤੇਰੇ ਕੰਮਾਂ ਨੇ ਨਾਲ ਨਹੀਂ ਜਾਣਾ, ਸਤ ਸੰਗ ਨਾਲ ਜਾਊਗਾ। ਸਤ ਸੰਗ ਨਾਲ ਜਾਊਗਾ।